ਹੂੰ।
ਖਰਬੂਜਾ ਕਿੱਥੋਂ ਲਿਆਈ ਫਿਰ?
ਇਹ ਤਾਂ ਦਿੱਤਾ ਸੀ ਕਿਸੇ ਨੇ।
ਹੈਂ?
ਦਿੱਤਾ ਸੀ।
ਖਰਬੂਜਾ?
ਹੂੰ।
ਅੱਛਾ, ਖਰਬੂਜਾ ਖਾ ਰਹੀ ਆ ਤੇ ਬਾਦਾ ਬਾਹਲਾ ਕਹਿੰਦੇ ਖਾਏ ਨਾ ਹਾਈਆ ਹੋ ਜਾਂਦਾ।
ਹੂੰ।
ਹਨਾ?
ਹਾਂ।
ਅੱਛਾ, ਤੈਨੂੰ ਬਾਣੀਆਂ ਬੂਣੀਆਂ ਦੇ ਦੇ ਦਿੰਦੇ ਆ?
ਹੂੰ।
ਉਹ ਉਹ ਖਾ ਲੈਂਦੀ ਆ ਲਿਆ ਕੇ। ਠੀਕ ਹੈ। ਕੰਮ ਕਰਕੇ ਆ ਕੇ ਹੁਣ ਵਿਹਲੀ ਹੋਈ ਆ ਨਾ?
ਹੂੰ। ਹੂੰ।
ਭਾਂਡੇ ਮਾਂਜ ਕੇ ਹਟੀ ਆਂ ਆਪਦੇ, ਹੈਂ? ਤੇ ਤੇਰੇ ਕੁੱਤੇ ਅੱਜ
ਬਾਹਰ ਕੱਢਣ ਗਏ।
ਖੇਡਣ ਗਏ? ਅੱਛਾ, ਛੱਡ ਦਿੰਦੀ ਹੁੰਦੀ ਆ ਬਿੰਦ ਝੱਟ ਆ ਕੇ ਕੁੱਤਿਆਂ ਨੂੰ?
ਹੂੰ। ਹੋਰ।
ਬਾਈ, ਵੀਡੀਓ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਬਾਈ, ਇਹਦੇ ਕੁੱਤਿਆਂ ਦੇ ਮੈਨੂੰ ਲੱਗਦਾ ਕੋਈ ਮਰੀ ਜਾਂਦਾ। ਤੇਰੀ ਕਾਲੀ ਨੂੰ ਸੱਦ ਬਾਈ।
ਆਪੇ ਆ ਜੂਗੀ ਛੱਡ ਕੇ।
ਆਪੇ ਆ ਜਾਂਦੀ ਹੈ। ਠੀਕ ਹੈ। ਖਰਬੂਜਾ ਸਾਰਾ ਖਾ ਜਾਏਂਗੀ ਇਹ?
ਨਾ।
ਹੈਂ?
ਨਾ।
ਸਾਰਾ ਨਹੀਂ ਖਾ ਸਕਦੀ ਕਿ ਖਾ ਜਾਏਂਗੀ?
ਅੱਧਾ ਖਾ ਲਓ।
ਅੱਧਾ ਖਾ ਜਾਏਂਗੀ। ਵੱਡਾ ਖਰਬੂਜਾ ਖਾ ਜਾ, ਅੱਧਾ ਕਿਲੋ ਖਰਬੂਜਾ ਖਾ ਜਾਏਂਗੀ, ਹੈ ਨਾ? ਖਾ ਜਾਂਦੀ ਹੈ ਬਾਈ ਅੱਧਾ ਕਿਲੋ ਖਰਬੂਜਾ ਤਾਂ ਰਾਜੂ। ਲੈ ਵੀਰੋ, ਕਰੋ ਵੀਡੀਓ ਨੂੰ ਸ਼ੇਅਰ ਤੇ ਲਾਇਕ ਤੇ ਸਬਸਕ੍ਰਾਈਬ। ਵੀਰ ਬਣ ਕੇ ਕਰੋ ਯਾਰ, ਗਰੀਬਣੀ ਦੀ ਵੀਡੀਓ ਨੂੰ ਕਰਿਆ ਕਰੋ ਮਦਦ ਇੰਨੀ ਕੁ। ਭਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਯਾਰ ਤੁਹਾਡੇ ਮੂਹਰੇ, ਵੀਡੀਓ ਨੂੰ ਸ਼ੇਅਰ ਤੇ ਲਾਇਕ ਤੇ ਸਬਸਕ੍ਰਾਈਬ ਕਰਿਆ ਕਰੋ। ਖਰਬੂਜਾ ਖਾ ਰਹੀ ਹੈ ਰਾਜੂ ਅੱਧਾ ਕਿਲੋ। ਅੱਧਾ ਕਿਲੋ ਖਾ ਜਾਏਂਗੀ? ਗਰਮ ਆ ਨਹੀਂ, ਟੱਟੀਆਂ ਲਾ ਦਿੰਦਾ ਕਹਿੰਦੇ ਖਰਬੂਜਾ। ਕਿ ਕੁਛ ਨਹੀਂ ਕਹਿੰਦਾ ਤੈਨੂੰ? ਅੱਛਾ, ਲੈ ਬਾਈਆਂ ਨੂੰ ਕਹਿ ਮਾੜਾ ਜਿਹਾ ਹੱਥ ਬੰਨ੍ਹ ਕੇ ਲਾਇਕ ਕਰਿਆ ਕਰੋ ਕਦੇ ਵੀਡੀਓ ਨੂੰ ਮੇਰੀ ਨੂੰ।
ਬਾਈ ਬਣ ਕੇ ਲਾਇਕ ਤੇ ਸਬਸਕ੍ਰਾਈਬ ਕਰ ਦਿਆ ਕਰੋ ਵੀਡੀਓ।
ਠੀਕ ਹੈ, thank you, ਧੰਨਵਾਦ।